ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਜੀ ਤੁਹਾਡਾ? ਬਹੁਤ ਬਹੁਤ ਸਵਾਗਤ ਤੁਹਾਡੇ Silai kadai ਚੈਨਲ ਤੇ। ਪਰਮਾਤਮਾ ਸਰਬੱਤ ਦਾ ਭਲਾ ਕਰੇ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਆਪਾਂ ਅੱਜ ਬਟਨ ਹੋਲ ਸਟਿਚ ਦਾ ਟੈਂਕਾ ਸਿਖਾਵਾਂਗੇ, ਤੁਹਾਨੂੰ ਦੱਸਾਂਗੇ। ਇਹ ਆਪਾਂ ਇੱਧਰ ਦੇਖੋ ਵੇਲ ਬਣਾ ਲਈ ਆ ਤੇ ਆਪਾਂ ਇਸ ਤਰ੍ਹਾਂ ਗੋਲ ਗੋਲ ਹੋਲ ਬਣਾਵਾਂਗੇ। ਤੁਹਾਨੂੰ ਇਹ ਹੋਲ ਬਣਾ ਕੇ ਦੱਸਾਂਗੇ ਕਿੱਦਾਂ ਬਟਨ ਹੋਲ ਸਟਿਚ ਦੇ ਨਾਲ ਹੋਲ ਵੀ ਬਣਾ ਸਕਦੇ ਹਾਂ ਆਪਾਂ, ਪੱਤੀਆਂ ਵੀ ਬਣਾ ਸਕਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਸੈਂਟਰ ਦੇ ਵਿੱਚੋਂ ਆਪਾਂ ਇਹਨੂੰ ਸ਼ੁਰੂ ਕਰਨਾ। ਇੱਧਰ ਉਸੇ ਸੈਂਟਰ ਦੇ ਵਿੱਚ ਜਿੱਥੋਂ ਇੱਕ ਵਾਰ ਸੂਈ ਲੰਘਾ ਲਈ, ਉਹਦੇ ਵਿੱਚ ਬਾਰ-ਬਾਰ ਆਪਾਂ ਸੂਈ ਲੰਘਾਉਣੀ ਆ, ਕਿਉਂਕਿ ਇਹਦੇ ਵਿੱਚ ਹੋਲ ਬਣ ਜਾਂਦਾ ਗੋਲ ਵਾਲਾ, ਤਾਂ ਹੀ ਇਹਨੂੰ ਬਟਨ ਹੋਲ ਸਟਿਚ ਕਿਹਾ ਜਾਂਦਾ ਹੈ। ਇਸ ਤਰ੍ਹਾਂ ਸ਼ੁਰੂ ਕਰ ਲਿਆ, ਫਿਰ ਧਾਗਾ ਉੱਪਰ ਦੀ ਰੱਖ ਲੈਣਾ ਵਾ ਤੇ ਇਸ ਤਰ੍ਹਾਂ ਨਾਲ ਦੀ ਨਾਲ ਸੂਈ ਲੰਘਾਈ ਜਾਣੀ ਹੈ। ਪਿੱਛੋਂ ਹੋਲ 'ਚੋਂ ਲੰਘਾਉਣੀ ਆ, ਅੱਗੋਂ ਥੋੜ੍ਹਾ ਥੋੜ੍ਹਾ ਇੱਕ ਇੱਕ ਪੁਆਇੰਟ ਦਾ ਸਟਾਂਕ ਛੱਡ ਕੇ, ਸਟਾਂਕ ਸਟਾਂਕ ਜਿਸ ਤਰ੍ਹਾਂ ਹੁੰਦਾ ਵਾ ਤੇ ਛੱਡ ਕੇ ਆਪਾਂ ਫਿਰ ਸੂਈ ਕੱਢੀ ਜਾਣੀ ਅਗਲੇ ਪਾਸਿਓਂ। ਧਾਗਾ ਆਪਾਂ ਉੱਪਰ ਦੀ ਰੱਖਣਾ ਹੈ। ਇਸ ਤਰ੍ਹਾਂ ਅੰਗੂਠੇ ਦੇ ਨਾਲ ਦਬਾਅ ਨਾਲ ਦੱਬ ਲੈਣਾ ਵਾ ਤੇ ਉੱਪਰ ਦੀ ਹੀ ਰੱਖਣਾ ਇਹਨੂੰ। ਇਹ ਬਟਨ ਵਾਂਗੂ ਬਣਦਾ ਗੋਲ ਗੋਲ। ਇਹਦੇ ਨਾਲ ਆਪਾਂ ਫੁੱਲ ਵੀ ਬਣਾ ਸਕਦੇ ਹਾਂ ਟੈਂਕੇ ਦੇ ਨਾਲ। ਤੇ ਇੱਦਾਂ ਵੈਸੇ ਬਟਨ ਹੋਲ ਸਟਿਚ ਜਿਹੜੀ ਹੈ ਨਾ, ਬਟਨਾਂ ਵਾਂਗੂ ਹੀ ਬਣਾਈ ਹੈ ਗੋਲ ਗੋਲ, ਤੇ ਸੋਹਣੀ ਲੱਗਦੀ, ਵਧੀਆ ਲੱਗਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਤਾਂ ਹੀ ਤੁਹਾਨੂੰ ਸਾਰੀ ਕਢਾਈ ਦਾ ਪਤਾ ਚੱਲੂਗਾ ਕਿਸ ਤਰ੍ਹਾਂ ਕੱਢਿਆ ਜਾਂਦਾ। ਉਰਲੇ ਸਾਈਡ 'ਤੇ ਮੈਂ ਫਰੇਮ ਥੋੜ੍ਹਾ ਵੱਡਾ ਹੋ ਗਿਆ ਸੀ, ਹੱਥ ਨਹੀਂ ਪੈਂਦਾ ਪਿਆ, ਮੈਂ ਪਰਲੀ ਸਾਈਡ ਤੋਂ ਬਣਾਉਣਾ ਸ਼ੁਰੂ ਕਰ ਦਿੱਤਾ। ਇਹ ਵੇਖੋ, ਧਾਗਾ ਉੱਪਰ ਦੀ ਹੀ ਰੱਖਣਾ ਹੈ। ਉਸੇ ਹੋਲ ਦੇ ਵਿੱਚ ਦੀ ਬਾਰ-ਬਾਰ ਟੈਂਕਾ ਲੈਣਾ ਆਪਾਂ। ਇਹ ਜਿਵੇਂ ਆਪਾਂ ਗਰਮ ਸੂਟ ਬਣਾਈਏ, ਉਹਦੇ ਵਿੱਚ ਇਕੱਲੇ ਹੋਲ ਵੀ ਪਾਈਏ ਤਾਂ ਤਾਂ ਵੀ ਬਹੁਤ ਸੋਹਣੇ ਲੱਗਦੇ ਆ। ਕੋਈ ਵੇਲ ਵੂਲ ਨੂੰ ਨਾ ਵੀ ਪਾਈਏ, ਇਕੱਲੇ ਵਿਰਲੇ ਵਿਰਲੇ ਹੋਲ ਪਾ ਲਈਏ ਤਾਂ ਵੀ ਸੋਹਣੇ ਲੱਗਦੇ ਗੋਲ ਗੋਲ। ਵੇਲ ਬਣਾਉਣ ਦੇ ਨਾਲ ਚਾਕਾਂ 'ਤੇ ਵੀ ਇਹਦੇ ਵਿੱਚ ਹੋਲ ਬਣਾ ਕੇ ਨਾਲ ਪੱਤੀਆਂ ਬਣਾਈਆਂ ਜਾਣ ਤਾਂ ਵੀ ਸੋਹਣੇ ਲੱਗਦੇ ਆ। ਇੱਦਾਂ ਹੀ ਬਸ ਆਪਾਂ ਘੇਰੇ ਘੇਰੇ ਨੂੰ ਬਣਾਉਂਦੇ ਆਉਣਾ ਪੂਰੀ ਗੋਲਾਈ ਦੇ ਵਿੱਚ। ਹਾਂਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਪੂਰੀ ਵੀਡੀਓ ਵੇਖਿਓ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਕਮੈਂਟ ਬਾਕਸ ਦੇ ਵਿੱਚ ਯੈਸ ਨੋ ਦਾ ਜ਼ਰੂਰ ਦੱਸਿਓ ਸਾਨੂੰ। ਜੇ ਕੋਈ ਡਾਊਟ ਆ ਤੁਹਾਨੂੰ ਸਾਨੂੰ, ਉਹ ਵੀ ਤੁਸੀਂ ਦੱਸਿਓ। ਅਸੀਂ ਤੁਹਾਡੇ ਡਾਊਟ ਕਲੀਅਰ ਕਰ ਸਕਦੇ ਹਾਂ ਜੇ ਤੁਸੀਂ ਦੱਸੋਗੇ ਸਾਨੂੰ।
ਇਸੇ ਤਰ੍ਹਾਂ ਹੀ ਤੁਹਾਨੂੰ ਹਰ ਕਲਾਸ ਦੇ ਵਿੱਚ ਇੱਕ ਨਵੇਂ ਤੋਂ ਨਵਾਂ ਟੈਂਕਾ ਅਸੀਂ ਦੱਸਾਂਗੇ। ਬਹੁਤ ਹੀ ਤਰ੍ਹਾਂ ਦੇ ਟੈਂਕੇ ਨੇ ਜਿਹੜੇ ਆਪਾਂ ਤੁਹਾਨੂੰ ਸਿਖਾਉਣ ਜਾ ਰਹੇ ਹਾਂ। ਜੇ ਵੀਡੀਓ ਨੂੰ ਤੁਸੀਂ ਪਿਆਰ ਦਿਓਗੇ ਤੇ ਆਪਾਂ ਅੱਗੇ ਦੀ ਅੱਗੇ ਤੁਹਾਨੂੰ ਸਿਖਾਉਂਦੇ ਚੱਲਾਂਗੇ, ਕਿਉਂਕਿ ਜਦੋਂ ਤੁਸੀਂ ਸਾਨੂੰ ਪਿਆਰ ਦਿੰਦੇ ਜੇ, ਵੀਡੀਓ ਵੇਖਦੇ ਜੇ, ਲਾਈਕ ਕਮੈਂਟ ਕਰਦੇ ਜੇ ਤੇ ਸਾਨੂੰ ਵਧੀਆ ਲੱਗਦਾ, ਫਿਰ ਸਾਡਾ ਵੀ ਦਿਲ ਕਰਦਾ ਅਸੀਂ ਤੁਹਾਨੂੰ ਹੋਰ ਵੀਡੀਓ ਵਿੱਚ ਨਵਾਂ ਟੈਂਕਾ ਸਿਖਾਈਏ। ਹਰ ਸੰਡੇ ਦੀ ਸੰਡੇ ਆਪਾਂ ਤੁਹਾਨੂੰ ਇਹ ਲੌਂਗ ਵੀਡੀਓ ਪਾਇਆ ਕਰਾਂਗੇ। ਲੌਂਗ ਵੀਡੀਓ ਦੇ ਵਿੱਚ ਨਵੇਂ ਤੋਂ ਨਵਾਂ ਟੈਂਕਾ ਦੱਸਿਆ ਕਰਾਂਗੇ। ਹਾਂਜੀ, ਇਸੇ ਤਰ੍ਹਾਂ ਆਪਾਂ ਵਾਈਟ ਕਲਰ ਦਾ ਵੀ ਹੋਲ ਤਿਆਰ ਕਰ ਲਿਆ। ਹੁਣ ਆਪਾਂ ਤੁਹਾਨੂੰ ਯੈਲੋ ਹੋਲ ਤਿਆਰ ਕਰਕੇ ਤੇ ਪੂਰਾ ਬਣਾਉਣੇ ਦੱਸਦੇ ਹਾਂ। ਦੇਖੋ, ਇੱਧਰ ਦੇਖੋ, ਯੈਲੋ ਵੀ ਇਸੇ ਤਰ੍ਹਾਂ ਹੀ ਬਣਾਉਣਾ ਹੈ। ਪੂਰੀ ਐ ਸ਼ੇਪ ਦੇ ਵਿੱਚ ਗੋਲ ਹੋਵੇ ਤੇ ਵਧੀਆ ਲੱਗਦਾ। ਗਰਮ ਸੂਟਾਂ ਦੇ ਵਿੱਚ ਨਾ ਵਿਰਲੇ ਵਿਰਲੇ ਦਾ ਹੋਲ ਪਾਏ ਹੋਣ ਸ਼ਰਟ ਦੇ, ਸਾਰੇ ਸੂਟ ਤੇ, ਜਾਣੀ ਕਿ ਸਲਵਾਰ ਤੇ ਵੀ, ਤੇ ਬੜੇ ਬਹੁਤ ਸੋਹਣੇ ਲੱਗਣ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੰਪਲੀਟ ਕਰਾਂਗੇ। ਟੈਂਕਾ ਕੋਈ ਵੀ ਆਪਾਂ ਕੱਢਦੇ ਹਾਂ, ਬਣਾਉਂਦੇ ਹਾਂ ਕੋਈ ਵੀ ਚੀਜ਼, ਉਹਦੇ ਵਿੱਚ ਹੱਥ ਦੀ ਸਫਾਈ ਦੀ ਬਹੁਤ ਜ਼ਿਆਦਾ ਵਿੱਚ ਉਹ ਮਹੱਤਤਾ ਹੁੰਦੀ ਹੈ, ਕਿਉਂਕਿ ਹੱਥ ਦੀ ਸਫਾਈ ਹੋਵੇ ਤੇ ਕੰਮ ਵਧੀਆ ਲੱਗਦਾ ਕੀਤਾ ਹੋਇਆ।
ਅੰਕਰ ਦਾ ਧਾਗਾ ਹੋਣ ਕਰਕੇ ਵੱਟ ਚੜ੍ਹ ਗਈ ਹੈ ਬਹੁਤ, ਤੇ ਉਹ ਵੱਟ ਚੜ੍ਹਨ ਕਾਰਨ ਧਾਗਾ ਵਲ ਖਾਈ ਜਾਂਦਾ ਹੈ, ਪਰ ਧਾਗਾ ਆਪਾਂ ਉੱਪਰ ਦੀ ਹੀ ਰੱਖਣਾ ਹੈ। ਜਦੋਂ ਫਰੇਮ ਦੀ ਸਾਈਡ ਦੂਸਰੀ ਵੱਡੀ ਜਿਹੜੀ ਹੱਥ 'ਚ ਨਾ ਆਵੇ ਤਾਂ ਉਦੋਂ ਥੋੜ੍ਹਾ ਇਹਨੂੰ ਪਲਟ ਕੇ ਦੂਸਰੀ ਸਾਈਡ ਤੋਂ ਬਣਾਉਣਾ ਸ਼ੁਰੂ ਕਰ ਦਈਦਾ। ਆ ਵੇਖੋ, ਬਣ ਕੇ ਹੋ ਗਿਆ ਤਿਆਰ ਆਪਣਾ। ਹੁਣ ਆਪਾਂ ਤੁਹਾਨੂੰ ਇਸੇ ਬਟਨ ਹੋਲ ਸਟਿਚ ਦੇ ਨਾਲ ਪੱਤੀਆਂ ਬਣਾਉਣੀਆਂ ਦੱਸਾਂਗੇ। ਬਰੀਕ ਪੱਤੀ ਵੀ ਦੱਸਾਂਗੇ ਤੇ ਥੋੜ੍ਹੀ ਮੋਟੀ ਪੱਤੀ ਵੀ ਦੱਸਾਂਗੇ ਤੁਹਾਨੂੰ ਬਣਾਉਣੀ। ਇਹ ਵਾਲੀ ਆਪਾਂ ਬਰੀਕ ਬਣਾਉਣ ਲੱਗੇ ਹਾਂ। ਇਹ ਵੀ ਇਸੇ ਤਰ੍ਹਾਂ ਹੀ ਆਪਾਂ ਤਿਆਰ ਕਰਨੀ ਹੈ।
ਹੁਣ ਆਪਾਂ ਬੈਕ ਨੂੰ ਬਣਾਉਂਦੇ ਆਵਾਂਗੇ ਫਿਰ ਵਾਪਸ। ਜਦੋਂ ਵੀਡੀਓ ਤੁਸੀਂ ਵਧੀਆ ਪਿਆਰ ਦਿੰਦੇ ਤੇ ਬੜਾ ਹੀ ਮਨ ਕਰਦਾ ਵੀ ਅਸੀਂ ਹੋਰ ਵੀਡੀਓ ਬਣਾਈਏ, ਹੋਰ ਟੈਂਕੇ ਤੁਹਾਨੂੰ ਬਾਰ-ਬਾਰ ਬਣਾ ਕੇ ਦੱਸੀਏ। ਆ ਵੀ ਦੇਖੋ ਕਿੰਨੀ ਸੋਹਣੀ ਪੱਤੀ ਬਣੀ ਹੈ। ਇਹ ਆਪਣੀ ਬਰੀਕ ਪੱਤੀ ਬਣੀ ਹੈ, ਆਪਾਂ ਥੋੜੀ ਮੋਟੀ ਪੱਤੀ ਬਣਾਉਣੀ ਵੀ ਤੁਹਾਨੂੰ ਦੱਸਦੇ ਹਾਂ। ਇੱਥੋਂ ਹੀ ਆਪਾਂ ਟੈਂਕਾ ਬਰੀਕ ਜਿਹਾ ਕੱਢ ਕੇ ਤੇ ਅਗਲੀ ਸਾਈਡ ਤੇ ਆਪਾਂ ਅਗਲੀ ਪੱਤੀ ਦੇ ਵਿੱਚ ਲੈ ਜਾਵਾਂਗੇ ਟੈਂਕਾ। ਹੁਣ ਆਪਾਂ ਇਸੇ ਤਰ੍ਹਾਂ ਵੇਖੋ ਮੋਟੀ ਪੱਤੀ ਬਣਾਈ ਆ। ਇੱਦਾਂ ਹੀ ਇੱਧਰੋਂ ਉੱਪਰ ਨੂੰ ਬਣਾਉਂਦੇ ਜਾਵਾਂਗੇ, ਉੱਧਰੋਂ ਉੱਪਰ ਤੋਂ ਨੀਚੇ ਨੂੰ ਆਵਾਂਗੇ। ਵੇਖੋ ਇਹ ਪੱਤੀ ਦੀ ਕਿੰਨੀ ਸੋਹਣੀ ਸ਼ੇਪ ਤੇ ਕਿੰਨੀ ਸੋਹਣੀ ਸਫਾਈ ਆਈ ਹੈ। ਜੇ ਆਪਾਂ ਇਹੀ ਕੰਮ ਸੂਟ ਤੇ ਵਰਕ ਪਾ ਕੇ ਵਰਕ ਕਰਾਂਗੇ ਤੇ ਕਿੰਨੀ ਸਫਾਈ ਆਏਗੀ। ਹਾਂਜੀ, ਆ ਵੇਖੋ ਛੋਟੀ ਤੇ ਵੱਡੀ ਪੱਤੀ ਆਪਾਂ ਬਣਾ ਕੇ ਤੁਹਾਨੂੰ ਦੱਸਤੀ ਆ। ਹੁਣ ਆਪਾਂ ਤੁਹਾਨੂੰ ਲੀਕਣੀ ਕਰਨੀ ਦੱਸਾਂਗੇ ਕਿਸ ਤਰ੍ਹਾਂ ਕਰਨੀ ਹੈ ਤੇ ਪੱਤੀ ਦੇ ਵਿੱਚ ਸ਼ੇਡਾਂ ਕਿੱਦਾਂ ਪਾਉਣੀਆਂ। ਆ ਵੇਖੋ ਆਪਾਂ ਪੱਤੀ ਦੇ ਵਿੱਚ ਸ਼ੇਡ ਦੇਣੀ ਲਾਈਟ ਕਲਰ ਦੀ। ਵੈਸੇ ਡੰਡਾ ਤੇ ਆਪਾਂ ਬਰਾਊਨ ਕਲਰ ਦਾ ਜਾਂ ਬਲੈਕ ਕਲਰ ਦਾ ਬਣਾਉਣੇ ਆ ਤੇ ਪਰ ਉਹ ਆਪਣੇ ਕੋਲ ਇਸ ਵਕਤ ਕਲਰ ਨਹੀਂ ਹੈਗਾ। ਆਪਾਂ ਇਸੇ ਲਾਈਟ ਗ੍ਰੀਨ ਦਾ ਹੀ ਡੰਡਾ ਪਾ ਦੇਣਾ। ਇਸ ਤਰ੍ਹਾਂ ਆਪਾਂ ਲਾਈਟ ਸ਼ੇਡਾਂ ਦੇ ਦੇਣੀਆਂ ਵਿੱਚ। ਹੁਣ ਆਪਾਂ ਤੁਹਾਨੂੰ ਲੀਕਣੀ ਕਰਨੀ ਦੱਸਦੇ ਹਾਂ, ਇਹਦੇ ਤੋਂ ਅਗਾੜੀ ਕਿਸ ਤਰ੍ਹਾਂ ਕਰਨੀ ਹੈ।
ਇੱਥੋਂ ਥੋੜ੍ਹਾ ਜਿਹਾ ਮੋੜ ਆਉਂਦਾ ਵਾ, ਆਪਣਾ ਲੀਕਣੀ ਦਬਾ ਦੇਣਾ ਥੋੜ੍ਹਾ ਮੋੜ ਤੋਂ। ਇਸ ਤਰ੍ਹਾਂ ਹੀ ਆਪਾਂ ਅੱਗੇ ਕਰਦੇ ਜਾਵਾਂਗੇ। ਹਾਂਜੀ ਜੀ, ਵੇਖੋ ਲੀਕਣੀ ਆਪਾਂ ਕਰ ਲਈ ਹੈ, ਕਰ ਰਹੇ ਹਾਂ ਤੇ ਹੁਣ ਫਲਾਵਰ ਬਣ ਕੇ ਆਪਣਾ ਪੂਰਾ ਤਿਆਰ ਹੋ ਗਿਆ ਵਾ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ ਜੀ, ਅਗਲੇ ਸੰਡੇ ਆਪਾਂ ਫੇਰ ਮਿਲਾਂਗੇ। ਚਲੋ ਜੀ, ਸਤਿ ਸ੍ਰੀ ਅਕਾਲ ਜੀ।